ਬੰਦਾ ਸੋਹਣਾ ਚੰਗੀ ਗੱਲ ਹੈ। ਬੰਦਾ ਸੋਹਣਾ ਤੇ ਉਹਦਾ ਦਿਲ ਵੀ ਹੋਵੇ ਸੋਹਣਾ, ਤਾਂ ਸੋਨੇ ਤੇ ਸੁਹਾਗਾ ਹੈ। ਬੰਦਾ ਕਾਲਾ, ਕੋਈ ਗੱਲ ਨਹੀਂ ਮਾੜੀ, ਪਰ ਜਿਸ ਬੰਦੇ ਦਾ ਦਿਲ ਕਾਲਾ ਹੈ, ਉਹ ਬੰਦਾ ਬੜਾ ਅਭਾਗਾ ਹੈ। ਗਲਤੀ ਹੋ ਜਾਣੀ ਗੱਲ ਨਹੀਂ ਮਾੜੀ, ਪਰ ਗੁਨਾਹ ਕਰਨਾ ਤਾਂ ਮਾੜਾ ਹੈ। ਗਲਤੀ ਤਾਂ ਰੱਬ ਮਾਫ ਕਰ ਦਿੰਦਾ ਹੈ, ਪਰ ਗੁਨਾਹ ਦਾ ਹਸ਼ਰ ਹੁੰਦਾ ਬੜਾ ਹੀ ਮਾੜਾ ਹੈ, ਬੜਾ ਹੀ ਮਾੜਾ, ਬੜਾ ਹੀ ਮਾੜਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਵੇਖਣ ਲਈ ਧੰਨਵਾਦ।